ਹਲਕਾ ਖੱਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਖੁਵਾਸਪੁਰ ਦੇ ਕਿਸਾਨ ਦੀ ਸ਼ੰਭੂ ਬਾਰਡਰ ਤੇ ਚੱਲ ਰਹੇ ਸੰਘਰਸ਼ ਵਿੱਚ ਹੋਈ ਮੌਤ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਹਰਜਿੰਦਰ ਸਿੰਘ ਉਮਰ ਤਕਰੀਬਨ 65 ਕੁ ਸਾਲ ਕੁਝ ਦਿਨ ਪਹਿਲਾਂ ਸ਼ੰਭੂ ਬਾਰਡਰ ਤੇ ਚੱਲ ਰਹੇ ਸੰਘਰਸ਼ ਵਿੱਚ ਗਿਆ ਸੀ, ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਪਰਿਵਾਰਕ ਮੈਂਬਰਾਂ ਨੇ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਅੰਕਲ, ਕੀ ਨਾਮ ਤੁਹਾਡਾ?
ਨਿਰਭੈ ਸਿੰਘ।
ਜਿਨ੍ਹਾਂ ਦੀ ਡੈਥ ਹੋਈ ਹੈ ਸ਼ੰਭੂ ਉੱਥੇ ਸੰਘਰਸ਼ ਦੇ ਵਿੱਚ, ਕੀ ਤੁਹਾਡੇ ਲੱਗਦੇ ਸੀ?
ਇਹ ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਉਹਨੂੰ ਅਟੈਕ ਆ ਗਿਆ।
ਕਿੰਨਾ ਕੁ ਚਿਰ ਪਹਿਲਾਂ ਗਏ ਸੀ ਉੱਥੇ?
ਕੋਈ 5-4 ਦਿਨ ਹੋ ਗਏ।
ਤੇ ਕਾਹਦੇ ਵਾਸਤੇ ਉੱਥੇ ਬੈਠੇ?
ਉਹ ਬੈਠੇ ਜਿਹੜੇ ਮੰਗਾਂ ਆਪਣੇ ਕਿਸਾਨਾਂ ਦੀਆਂ ਵਾ, ਉਹਨਾਂ ਵਾਸਤੇ ਬੈਠੇ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜੋ ਗੌਰਮੈਂਟ ਕੋਲ ਦਿੱਤਾ ਜਾਏ ਮੁਆਵਜ਼ਾ।
ਤੇ ਉਹਦਾ ਡੈੱਡ ਬੋਡੀ ਕਦੋਂ ਪਤਾ ਲੱਗਾ, ਕਦੋਂ ਆ ਰਹੀ ਹੈ?
ਨਹੀਂ, ਡੈੱਡ ਬੋਡੀ ਦਾ ਅਜੇ ਨਹੀਂ ਕੋਈ ਵੀ ਪਤਾ ਲੱਗਾ।
ਕੋਈ ਉੱਥੇ ਸੰਪਰਕ ਹੋਇਆ ਤੁਹਾਡਾ ਕਿਸਾਨ ਆਗੂ?
ਹਾਂਜੀ, ਉਹ ਆਖਣ ਡਿਆ ਆਪਣੇ ਖੜਿਆ ਵਾ ਉੱਥੇ ਪੋਸਟਮਾਰਟਮ ਵਾਸਤੇ ਸਾਡੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਵਣ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਖੁਵਾਸਪੁਰ ਜੀ।
ਤੇ ਜਿਨ੍ਹਾਂ ਦੀ ਉੱਥੇ ਸੰਘਰਸ਼ ਕਰਦਿਆਂ ਮੌਤ ਹੋਈ, ਤੁਹਾਡੇ ਕੀ ਲੱਗਦੇ ਜੀ?
ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ ਉੱਥੇ?
ਗੱਲਬਾਤ ਇਹ ਹੋਈ ਜੀ, ਉਹਨਾਂ ਨੂੰ ਰੋਟੀ ਪਾਣੀ ਖਾ ਕੇ ਸੁੱਤੇ ਆ ਤੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤੇ ਹਾਂਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਕੋਈ ਹੋ ਗਈ 65 ਕੁ ਸਾਲ ਜੀ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਸਰਕਾਰ ਕੋਲੋਂ ਕਰਦੇ ਹਾਂ ਵੀ ਜੋ ਉਹਦਾ ਬਣਦਾ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਉੱਥੇ ਸਾਡੀਆਂ ਮੰਗਾਂ ਵਾ ਜਿਹੜੀਆਂ ਉਹ ਮੰਨੀਆਂ ਜਾਣ ਸਰਕਾਰ ਨੂੰ, ਕਿਸਾਨਾਂ ਦੀਆਂ ਜਿਹੜੀਆਂ, ਤੇ ਫਿਰ ਉੱਥੋਂ ਮੋਰਚਾ ਜਿਹੜਾ ਫਿਰ ਚੁੱਕਿਆ ਜਾਊਗਾ, ਨਹੀਂ ਤੇ ਓਨਾ ਚਿਰ ਨਹੀਂ ਚੁੱਕਿਆ ਜਾਊਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪਤਾ ਲੱਗਾ ਕਦੋਂ ਤੋਂ ਡੈੱਡ ਬੋਡੀ ਆ ਰਹੀ ਹੈ?
ਡੈੱਡ ਬੋਡੀ ਉਹਨਾਂ ਦੀ ਹੁਣ ਪੋਸਟਮਾਰਟਮ ਹੋ ਰਿਹਾ ਜੀ, ਉਹ ਵੇਖੋ ਹੁਣ ਉੱਥੋਂ ਖੜ ਕੇ ਫਿਰ ਉਹਨਾਂ ਦਾ ਸਨਮਾਨ ਕਰਨਾ ਸਟੇਜ ਦੇ ਉੱਤੇ, ਤੇ ਸਨਮਾਨ ਕਰਕੇ ਤੇ ਫਿਰ ਉਹ ਤੋਂ ਬਾਅਦ ਲਿਆਉਣੀ। ਜੇ ਸਰਕਾਰ ਮੰਗ ਮੰਨ ਲੂਗੀ ਤੇ ਫਿਰ ਲਿਆਵਾਂਗੇ, ਨਹੀਂ ਤੇ ਓਨੇ ਦਿਨ ਫਿਰ ਮੋਰਚਾ ਉੱਥੇ ਲੱਗੂਗਾ ਤੇ ਡੈੱਡ ਬੋਡੀ ਓਨੇ ਦਿਨ ਉੱਥੇ ਰੱਖ ਕੇ ਤੇ ਫਿਰ ਰੋਡ ਜਿਹੜਾ ਜਾਮ ਕੀਤਾ ਜਾਊਗਾ।
ਗੁਰਦੀਪ ਸਿੰਘ।
ਕਿਹੜਾ ਪਿੰਡ ਆ?
ਖਵਾਸਪੁਰ।
ਜਿਨ੍ਹਾਂ ਦੀ ਡੈਥ ਹੋਈ ਸ਼ੰਭੂ ਬਾਰਡਰ ਤੇ, ਉਹ ਤੁਹਾਡੇ ਕੀ ਲੱਗਦੇ ਸੀ?
ਮੇਰੇ ਡੈਡੀ ਸੀ, ਫਾਦਰ।
ਕਿੰਨੇ ਚਿਰ ਤੋਂ ਜਿਹੜੇ ਕਿ ਉੱਥੇ ਗਏ ਸੀ ਬਾਰਡਰ?
ਹਾਂਜੀ।
ਕਿੰਨੇ ਚਿਰ ਤੋਂ ਗਏ ਸੀ ਉੱਥੇ?
3-4 ਦਿਨ ਹੋ ਗਏ।
ਕੀ ਗੱਲਬਾਤ ਹੋਈ ਉੱਥੇ?
ਪਤਾ ਲੱਗਾ ਕਿਹੜੇ ਕਾਰਨਾਂ ਕਰਕੇ?
ਉਹ ਅਟੈਕ ਆ ਗਿਆ।
ਕੀ ਮੰਗ ਕੀ ਕਰਦੇ ਜੀ?
ਮੈਂ ਤਾਂ ਇੱਕ ਬਿਆਨ ਦਿੰਦਾ ਨਹੀਂ ਮੈਂ।
ਚਲੋ ਸਮਝਾ।